ਅਜਾਏ ਸਾਰੇ ਪ੍ਰੈਸ ਭਾਈਚਾਰਾ ਅਤੇ ਸਾਰੇ ਅਹੁਦੇਦਾਰ ਸਹਿਬਾਨ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਪ੍ਰੈਸ ਭਾਈਚਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ بارش ਦੇ ਮੌਸਮ 'ਚ ਵੀ ਆਏ ਨੇ ਤੇ ਉਹਨਾਂ ਦਾ ਬੜਾ ਜੀ ਆਖਦਾਂ ਤੇ ਉਹਨਾਂ ਦਾ ਕੋਟਨ ਕੋਟ ਧੰਨਵਾਦ ਆ ਅੱਜ ਜਿਹੜਾ ਵਿਸ਼ਾ ਜੀ ਪ੍ਰੈਸ ਕਾਨਫਰੰਸ ਦਾ ਇੱਕ ਤਾਂ ਪ੍ਰਦੀਪ ਕਲੇਰ ਜਿਸ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਸੀ ਉਹ ਵਿਸ਼ਾ ਜੀ ਦੂਸਰਾ ਵਿਸ਼ਾ ਜੀ ਅਨੁਸ਼ਾਸਨ ਕਮੇਟੀ ਵੱਲੋਂ ਜਿਹੜੇ ਬਾਗੀ ਲੀਡਰ ਪਾਰਟੀ ਵਿੱਚੋਂ ਬਰਖਾਸਤ ਕੀਤੇ ਹਨ ਉਹਨਾਂ ਸੰਬੰਧੀ ਆ ਜੀ ਹੁਣ ਆਪਾਂ ਸਾਰਿਆਂ ਨੂੰ ਪਹਿਲਾਂ ਸ਼ੁਰੂ ਕਰਦੇ ਆ ਜੀ ਪ੍ਰਦੀਪ ਕਲੇਰ ਦਾ ਜਿਹੜਾ ਵਿਸ਼ਾ ਉਹਦੇ ਤੇ ਪ੍ਰਦੀਪ ਕਲੇਰ ਇੱਕ ਉਹ ਵਿਅਕਤੀ ਹੈ ਮੈਂ ਤਾਂ ਇਹ ਸਮਝਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਗੁਨੇਗਾਰ ਪ੍ਰਦੀਪ ਕਲੇਰ ਆ ਪ੍ਰਦੀਪ ਕਲੇਰ ਇੱਕ ਉਹ ਅੰਸਰ ਹੈ ਉਸ ਸ਼ਖਸ਼ਾ ਜਿਸ ਨੇ ਸੱਚੇ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਵੀ ਕੀਤੀ ਇਹ ਜਦੋਂ ਗੱਲ ਕਹਿਣ ਲੱਗਦੇ ਆ ਬੜਾ ਮਨ ਵੀ ਔਖਾ ਹੁੰਦਾ ਤੇ ਜ਼ਬਾਨ ਤੋਂ ਵੀ ਕਹਿਣਾ ਬੜਾ ਔਖਾ ਹੁੰਦਾ ਕਿ ਉਸਨੇ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ ਵਿੱਚ ਖਿਲਾਰੇ ਇੱਕ ਇਹ ਉਹ ਪ੍ਰਦੀਪ ਕਲੇਰ ਆ ਹੁਣ ਪ੍ਰਦੀਪ ਕਲੇਰ ਜਿੱਥੇ ਸਿੱਖ ਕੌਮ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਸਥਾ ਰੱਖਣ ਵਾਲੇ ਤੇ ਜਿਹੜੇ ਹਰ ਧਰਮ ਦਾ ਸਤਕਾਰ ਕਰਦੇ ਆ ਹਰ ਚਾਹੇ Hindu ਮਜਬਾ ਚਾਹੇ Muslim ਮਜਬਾ ਹਰ ਜਿਹੜਾ ਧਰਮੀ ਬੰਦਾ ਉਹ ਉਸ ਬੰਦੇ ਦਾ ਸ਼ਖਸ ਦਾ ਨਾਮ ਲੈਣਾ ਨਹੀਂ ਪਸੰਦ ਕਰਦਾ ਕਿਉਂਕਿ ਜਿਸ ਨੇ ਐਡਾ ਕਲੌਣਾ ਕੰਮ ਕੀਤਾ ਹੋਵੇ ਜਿਹਨੂੰ ਦੁਨੀਆ ਨਮਨ ਕਰਦੀ ਆ ਦੁਨੀਆ ਸਿਰਝ ਕੌਂਦੀ ਆ ਦੁਨੀਆ ਨੱਕ ਰਗੜ ਕੇ ਉਹਦੇ ਮੂਹਰੇ ਗਲਤੀਆਂ ਮੰਨਦੀ ਆ ਆਪਦੀਆਂ ਇਛਾਵਾਂ ਮੰਗਦੀ ਆ ਉਸ ਬੰਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਤੇ ਹੁਣ ਹਲਕੀ ਰਾਜਨੀਤੀ ਕੀ ਆ ਗਈ ਕਿ ਜਿਹੜੇ ਵਿੱਚ ਅਸੀਂ ਪ੍ਰਦੀਪ ਕਲੇਰ ਨੂੰ ਹੀਰੋ ਬਣਾ ਲਿਆ ਇੰਟਰਵਿਊਆਂ ਲੈਣ ਲੱਗ ਗਏ ਉਹਨਾਂ ਦੀਆਂ ਤੇ ਸਾਡੇ ਮਾਫ਼ ਕਰਨਾ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ ਉਹਨਾਂ ਦੇ ਕਨਵੀਨਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰਤਾਪ ਸਿੰਘ ਵਡਾਲਾ ਜੀ ਪਰਸੋਂ ਪ੍ਰੈਸ ਕਾਨਫਰੰਸ ਕਰਦੇ ਸੀ ਤੇ ਉਸ ਸ਼ਖਸ ਨੂੰ ਉਸ ਪਾਪੀ ਰੂਹ ਨੂੰ ਉਹ ਸੰਬੋਧਨ ਕਰਦੇ ਪਏ ਆ ਸ੍ਰੀ ਪ੍ਰਦੀਪ ਕਲੇਰ ਉਹਨਾਂ ਨੇ ਕਿਹਾ ਸ਼੍ਰੀ ਪ੍ਰਦੀਪ ਕਲੇਰ ਨੇ ਕਿਹਾ ਉਹ ਸ਼੍ਰੀ ਸ਼੍ਰੀ ਇੱਕ ਜਿਹੜਾ ਆਪਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ ਇਹ ਕੀ ਗੱਲ ਇਹ ਕੋਈ ਜਿਹੜਾ ਪ੍ਰਦੀਪ ਕਲੇਰ ਦੇ ਅਕਸ ਨੂੰ ਸੁਧਾਰਨ ਲਈ ਬਣਾਈ ਆ ਜਿਸ ਵਿੱਚ ਤੁਸੀਂ ਉਹਨੂੰ ਸ਼੍ਰੀ ਕਹਿ ਕੇ ਮਾਨ ਜੋ ਸਤਕਾਰ ਦਿੰਨੇ ਹੋ ਉਹ ਉਹ ਬੰਦੇ ਦਾ ਤਾਂ ਨਾਮ ਰਹਿਣਾ ਗੁਨਾਹਵਾ ਉਹਦਾ ਨਾਮ ਮੈਂ ਨਾਮ ਲੈ ਰਿਹਾ ਮੇਰਾ ਬਿਲਕੁਲ ਵੀ ਮੇਰਾ ਅੰਦਰੋਂ ਇਜਾਜ਼ਤ ਨਹੀਂ ਦਿੰਦੇ ਕਿ ਉਹਨੂੰ ਮੈਂ ਨਾਮ ਲਮਾ ਪਰ ਮਜਬੂਰਨ ਨਾਮ ਲੈ ਲੈਣਾ ਪੈ ਰਿਹਾ ਹੁਣ ਇਹ ਚ ਤਾਂ ਦੋ ਗੱਲਾਂ ਹੋਈਆਂ ਮੈਂ ਸਤਿਕਾਰਯੋਗ ਸਾਡੇ ਜਿਹੜੇ ਸੋਮਨੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਬਣੇ ਆ ਉਹਨਾਂ ਤੋਂ ਮੈਂ ਪੁੱਛਣਾ ਚਾਹੁੰਨਾ ਕਿ ਆਪਾਂ ਦੋ ਗੱਲਾਂ ਹੋ ਸਕਦੀਆਂ ਜਾਂ ਤਾਂ ਆਪਾਂ ਡੇਰੇ ਨਾਲ ਜਾਂ ਆਪਾਂ ਸਿੱਖ ਕੌਮ ਨਾਲ ਜੇ ਆਪਾਂ ਡੇਰੇ ਨਾਲ ਆ ਫੇਰ ਤਾਂ ਠੀਕ ਆ ਜੀ ਜੇ ਆਪਾਂ ਸਿੱਖ ਕੌਮ ਨਾਲ ਆ ਫੇਰ ਉਹ ਸ਼ਰੀਮਾਨ ਨਹੀਂ ਹੋ ਸਕਦਾ ਦੋਨਾਂ ਦੋਨਾਂ ਗੱਲਾਂ 'ਚ ਆਪਾਂ ਨੂੰ ਇੱਕ ਗੱਲ ਤਾਂ ਸਟੈਂਡ ਲੈਣਾ ਪੈਣਾ ਨਾ ਜੀ ਹੁਣ ਉਹ ਤੇ ਆਪਾਂ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਸ਼ਰੀਕ ਹੈ ਕਿ ਉਹਨੂੰ ਸਤਿਕਾਰ ਦੇ ਕੇ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਆ ਕਿ ਇਹ ਤਾਂ ਅਕਾਲੀ ਦਲ ਨੂੰ ਪਹਿਲਾਂ ਹੀ ਅੰਦਰੋਂ ਖੋਰਾ ਲਾਈ ਜਾ ਰਹੇ ਆ ਕਿ ਜਦੋਂ ਅਕਾਲੀ ਦਲ ਉੱਠਣ ਲੱਗਦਾ ਜਦੋਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਬਚਾਓ ਯਾਤਰਾ ਚ ਬੜਾ ਵਧੀਆ ਮਹਿਮ ਬੜੀ ਬੜੀ ਵਧੀਆ ਯਾਤਰਾ ਸ਼ੁਰੂ ਹੋਈ ਉਸ ਵਿੱਚ ਕੀ ਹੋਇਆ ਲੋਕ ਲਹਿਰ ਹੋਈ ਲੋਕ ਲਹਿਰ ਚੱਲੀ ਕਾਲੀ ਦਲ ਦੀ ਗੱਲ ਚੱਲਣ ਲੱਗੀ ਉਸ ਵਿੱਚ ਬਾਗੀ ਲੀਡਰਾਂ ਨੇ ਕੀ ਕੀਤਾ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਇੱਕ ਵਧੀਆ ਨਿਖਰ ਕੇ ਅੱਗੇ ਆ ਰਹੇ ਆ ਉਹ ਆਪੋ ਆਪਣੇ ਹਲਕਿਆਂ ਦੇ ਵਿੱਚ ਵਰਕ ਬੰਦ ਕਰਤਾ ਆਪਣੇ ਹਲਕਿਆਂ ਦੇ ਵਿੱਚ ਗਈ ਨਹੀਂ ਗੇ ਵੋਟਾਂ ਹੀ ਨਹੀਂ ਮੰਗੀਆਂ ਜਿਹੜੇ ਬਾਗੀ ਧੜੇ ਵਾਲੇ ਆ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਉਹਨਾਂ ਨੇ ਚਾਹੇ ਕਿਸੇ ਦਾ ਦੋ ਹਲਕਿਆਂ 'ਚ ਸੀ ਚਾਹੇ ਪੰਜਾਂ ਹਲਕਿਆਂ 'ਚ ਸੀ ਉਹਨਾਂ ਨੇ ਆਪਦੇ ਹਲਕਿਆਂ 'ਚ ਵੋਟਾਂ ਨਹੀਂ ਮੰਗੀਆਂ ਚਾਹੇ ਪਟਿਆਲਾ ਹਲਕਾ ਲਾ ਲਓ ਚਾਹੇ ਸੰਗਰੂਰ ਲਾ ਲਓ ਚਾਹੇ ਜੋ ਉਹਨਾਂ ਨੇ ਕਿਸੇ ਨੇ ਕੋਈ ਵੋਟ ਨਹੀਂ ਮੰਗੀ ਤੇ ਬਾਅਦ 'ਚ ਮਿਸਟਰ ਸਿੰਘ ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀ ਸੁਧਾਰ ਲੈ ਲਿਆ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਕੰਪਲੀਟ ਕਰ ਲੈਣ ਤੋਂ ਉਦੋਂ ਬਾਅਦ ਵਨ ਵਨ ਬਾਈ ਵਨ ਮੈਂ ਤੁਹਾਨੂੰ ਸਾਰਿਆਂ ਦਾ ਕਰ ਦਊਗਾ ਇੰਟਰਰਪਟ ਨਾ ਆਇਆ ਮਾੜਾ ਜਾ ਉਹਦੇ ਚ ਹੁਣ ਆਪਾਂ ਕਹਿੰਦੇ ਆ ਵੋਟ ਬੈਂਕ ਘਟਿਆ ਵੋਟ ਬੈਂਕ ਜਦ ਜਿਹੜੇ ਕਾਲੀ ਦਲ ਦੇ ਵੱਡੇ ਲੀਡਰ ਜਿਨ੍ਹਾਂ ਨੇ ਸਰਕਾਰਾਂ ਹੰਡਾਈਆਂ ਮਨਿਸਟਰੀਆਂ ਮਾਣੀਆਂ ਚੀ ਪਾਰਲੀਮੈਂਟ ਸੈਕਟਰੀਆਂ ਮਾਣੀਆਂ ਐਮ ਐਲ ਏ ਮਾਣੀਆਂ ਉਸ ਉਸ ਬੰਦਿਆਂ ਨੇ ਉੱਥੇ ਜਾ ਕੇ ਵੋਟਾਂ ਵੀ ਨਹੀਂ ਮੰਗੀਆਂ ਤੇ ਉਹ ਦਾ ਠਿੱਕਰਾ ਕੀ ਤੇ ਸਿਰ ਪਾਉਂਦੇ ਆ ਸਰਦਾਰ ਸੁਖਵੀਰ ਸਿੰਘ ਬਾਦਲ ਸੁਖਵੀਰ ਸਿੰਘ ਬਾਦਲ ਦੇ ਤਾਂ ਤੁਸੀਂ ਬਠਿੰਡਾ ਦੇਖ ਲਓ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਨਮਾਇਦਗੀ ਕਰਦੇ ਸੀ ਫਰੋਜਪੁਰ ਤੋਂ ਉਹ ਦੇਖ ਲਓ ਕਿੰਨਾ ਸੋਹਣਾ ਰਿਜ਼ਲਟ ਰਹੇ ਉਹ ਚੀਜ਼ਾਂ ਦੇ ਹੁਣ ਬਾਕੀ ਗੱਲਾਂ ਦਾ ਹੁਣ ਠਿੱਕਰਾ ਹੋਰ ਪਾਰਟੀਆਂ ਨਾਲ ਰਲ ਕੇ ਕਿਉਂਕਿ ਇੱਕ ਇਹਨਾਂ ਦਾ ਸੱਤਾ ਜਿਹੜੀ ਆ ਮੇਨ ਇਹਨਾਂ ਨੂੰ ਸੱਤਾ ਦੀ ਚਾਹ ਵਾ ਨਾ ਇਹਨਾਂ ਨੂੰ ਕਿਸੇ ਇਕਲਿਦਲ ਨਾਲ ਲੈਣਾ ਵਾ ਇਹਨਾਂ ਨੂੰ ਤਾਂ ਜਿਹੜਾ ਇਹਨਾਂ ਨੂੰ ਐਮਪੀ ਬਣਾ ਦੇਵੇ ਮੈਂਬਰ ਰਾਜੇਸਾਭਾ ਬਣਾ ਦੇਵੇ ਜਾਂ ਐਮਐਲਏ ਦੇ ਬਣਾ ਦੇਵੇ ਜਾਂ ਕੋਈ ਕਿਸੇ ਵਜੀਰ ਬਣਾ ਦੇਵੇ ਇਹਨਾਂ ਨੂੰ ਇਹਨਾਂ ਦਾ ਹੀ ਇਹ ਮਤਲਬ ਆ ਹੋਰ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਮਤਲਬ ਨਹੀਂ ਕੋਈ ਪੰਜਾਬ ਦੇ ਲੋਕਾਂ ਨਾਲ ਕੋਈ ਮਤਲਬ ਨਹੀਂ ਇੱਕ ਇਹ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਨੂੰ ਬਚਾ ਸਕਦੀ ਆ ਇਸ ਤੋਂ ਬਿਨਾ ਕੋਈ ਨਹੀਂ ਇਹ ਪੰਜਾਬੀਆਂ ਦੀ ਪਾਰਟੀ ਆ ਪੰਜਾਬੀਆਂ ਲਈ ਹੀ ਕੰਮ ਕਰਦੀ ਆ ਤੇ ਪੰਜਾਬੀਆਂ ਦੀ ਹੀ ਸੋਚ ਤੇ ਪਹਿਰਾ ਦਿੰਦੀ ਆ ਨਕ ਪ੍ਰਧਾਨ ਜੀ ਜੀ ਇਹਨਾਂ ਨੇ ਅਗਲਾ ਬੋਲੀ ਕੀਤੀ ਜਿਹੜੀ ਹੈ ਪਾਰਕ ਦੇ ਬਾਹਰ ਕਿਤੇ ਨਹੀਂ ਨਹੀਂ ਜੀ ਇਹ ਤਾਂ ਗੱਲ ਸੁਣੋ ਇਹ ਤਾਂ ਕੋਈ ਵੀ ਬੰਦਾ ਹੁਣ ਇਲੈਕਸ਼ਨਾਂ ਦੇ ਦਿਨਾਂ 'ਚ ਕੋਈ ਘਰੇ ਵਹਿ ਜਾਵੇ ਹੁਣ ਉਹ ਘਰੇ ਵਹਿ ਕੇ ਉਂ ਬੋਂ ਕਰੀ ਗਏ ਅਸੀਂ ਕਰਦੇ ਹਾਂ ਜੀ ਮਦਦ ਪਰ ਮਦਦ ਤਾਂ ਰਿਜ਼ਲਟ ਤੋਂ ਬਾਅਦ ਜਾਂ ਉਹ ਪਤਾ ਤਾਂ ਲੱਗ ਜਾਂਦਾ ਉਹ ਇੱਕ ਸਮਾਂ ਹੁੰਦਾ ਸਮਾਂ 'ਚ ਉਸ ਇੱਕ ਕੋਈ ਸਟੈਪ ਲੈਣਾ ਔਖਾ ਹੁੰਦਾ ਉਸ ਉਹ ਤੋਂ ਬਾਅਦ ਇਹਨਾਂ ਨੇ ਬਗਾਵਤ ਕੀ ਕਰਤੀ ਸ਼ੁਰੂ ਜਦੋਂ ਰਿਜ਼ਲਟ ਆਏ ਤਿੰਨ ਤਰੀਕ ਤੋਂ ਬਾਅਦ ਹੀ ਬਗਾਵਤ ਸ਼ੁਰੂ ਹੋ ਗਈ ਬਗਾਵਤ ਦਾ ਤਾਂ ਇਹਨਾਂ ਦਾ ਪਹਿਲਾਂ ਹੀ ਸੀਗਾ ਬਣਿਆ ਹੋਇਆ ਜਿਹਦੇ ਚ ਉਸ ਤੋਂ ਬਾਅਦ ਪ੍ਰੈਸ ਰਾਹੀਂ ਤੁਹਾਡੇ ਰੂਬਰੂ ਹੋ ਕੇ ਇਹ ਕਰਦੇ ਰਹੇ ਗੱਲਾਂ ਕਿ ਆਏ ਜੀ ਸੁਖਵੀਰ ਸਿੰਘ ਬਦਲਾਏ ਸੋਮਨੀ ਕਾਲੀ ਤਾਂ ਲਾਏ ਤੇ ਫਿਰ ਪਾਰਟੀ ਫੋਰਮ ਤੇ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਸੀਗੇ ਸਰਦਾਰ ਬਲਵਿੰਦਰ ਸਿੰਘ ਭੁੰਦੜ ਜੀ ਇਹਨਾਂ ਨੂੰ 21 ਤਰੀਕ ਨੂੰ ਸੱਦਿਆ ਇਹਨਾਂ ਨੂੰ 24 ਤਰੀਕ ਨੂੰ ਸੱਦਿਆ ਫੇਰ ਸਮਾਂ ਦਿੱਤਾ ਕਿ ਤੁਸੀਂ ਜਿਹੜਾ ਗੱਲ ਕਰਨੀ ਹੈ ਪਾਰਟੀ ਪਲੇਟਫਾਰਮ ਤੇ ਉੱਪਰ ਖੜ ਕੇ ਕਰੋ ਕੋਈ ਵੀ ਕੋਈ ਵੀ ਗੱਲ ਹੁੰਦੀ ਆ ਉਹ ਆਪਾਂ ਪਾਰਟੀ ਪਲੇਟਫਾਰਮ ਤੇ ਕਹਿ ਕੇ ਚੰਗੀ ਲੱਗਦੇ ਆ ਠੀਕ ਹੈ ਅੰਦਰ ਪਰਿਵਾਰਾਂ ਚ ਵੀ ਆਪਣੇ ਪਰਿਵਾਰਾਂ ਚ ਵੀ ਗੁੱਸੇ ਗਿਲੇ ਹੁੰਦੇ ਆ ਆਪਾਂ ਕੋਈ ਵੀ ਅੰਦਰ ਬਹਿ ਕੇ ਸੁਲਝਾਉਨੇ ਆ ਨਾ ਜੀ ਉਹ ਕੋਈ ਆਪਾਂ ਪ੍ਰੈਸ ਚ ਤਾਂ ਨਹੀਂ ਲੈ ਕੇ ਜਾ ਕੇ ਕਹਿੰਦੇ ਵੀ ਭਈ ਮੇਰਾ ਨਾ ਆ ਪਰਿਵਾਰ ਇੱਕ ਚੀਜ਼ ਆ ਨਹੀਂ ਹੁੰਦੀ ਆ ਨਹੀਂ ਹੁੰਦੀ ਜਦ ਪਾਰਟੀ ਫੋਰਮ ਤੇ ਆਪਾਂ ਗੱਲ ਕਰਨ ਨੂੰ ਤਿਆਰ ਨਹੀਂਗੇ ਇਹਦਾ ਮਤਲਬ ਸਿੱਧੋ ਸਿੱਧੀ ਇਹੀ ਗੱਲ ਆ ਜੀ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਮਤਲਬ ਇੱਕ ਬਣਾ ਕੇ ਨਕਲੀ ਸ਼੍ਰੋਮਣੀ ਅਕਾਲੀ ਦਲ ਤੇ ਸਰਕਾਰਾਂ ਦਿੱਲੀ ਦੇ ਹੱਥ ਦੇਣਾ ਚਾਹੁੰਦੇ ਆ ਜੀ ਤੇ ਉਹ ਪੰਜਾਬ ਦੀ ਜਨਤਾ ਬੜੀ ਸੂਝਵਾਨ ਆ ਉਹ ਕਦੇ ਵੀ ਇਹ ਚੀਜ਼ ਹੋਣ ਨਹੀਂ ਦੇਊਗੀ ਸਰ ਮੇਰਾ ਕੁਐਸਚਨ ਸੀ ਸ਼੍ਰੋਮਣੀ ਅਕਾਲੀ ਦਲ ਹੋਰ ਕੀ ਸੁਧਾਰ ਲੈ ਰਿਹਾ ਤੇ ਅਲੱਗ ਲੱਗਦਾ ਜੀ ਬਿਲਕੁਲ ਜੀ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲੈ ਰਿਹਾ ਤਾਂ ਇਹਨਾਂ ਨੇ ਆਪ ਬਣਾਈ ਆ ਜੀ ਹੁਣ ਸੁਧਾਰ ਕਰੀ ਤਾਂ ਜਾਂਦੇ ਆ ਹੁਣਾ ਪ੍ਰਦੀਪ ਕਲੇਰ ਦਾ ਅਕਸ ਸੁਧਾਰਨ ਤੇ ਲੱਗੇ ਆ ਜਿਹੜਾ ਬੰਦੇ ਦਾ ਨਾਮ ਲੈਣਾ ਨਹੀਂ ਕੋਈ ਪਸੰਦ ਕਰਦਾ ਜੀਨੇ ਐਡੀ ਵੱਡੀ ਬੇਇੱਜ਼ਤੀ ਕੀਤੀ ਆ ਬੰਦੇ ਨੇ ਉਸ ਨੂੰ ਅਸੀਂ ਸ਼੍ਰੀਮਾਨ ਕਹਿ ਕੇ ਉਹਨੂੰ ਸਮਾਜ ਦੇ ਵਿੱਚ ਉਹਦੀ ਸੁਧਾਰ ਕਰ ਰਹੇ ਆ ਉਹਦੀ ਇੰਟਰਵਿਊ ਹੋ ਰਹੀਆਂ ਹੋਰ ਕੀ ਸੁਧਾਰ ਆਹੀ ਸੁਧਾਰ ਲੱਗਦਾ ਜੀ ਮੈਨੂੰ ਤਾਂ ਸਰ ਪ੍ਰਦੀਪ ਕਲੇਰ ਨੇ ਜਿਹੜਾ ਹੈਗਾ ਸੁਖਰੀਵਾਦ ਉਹ ਵੀ ਕਾਫੀ ਉਜਾਮ ਪਾਇਆ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਆ ਪਾਜੀ ਹੁਣ ਇਹ ਤੁਸੀਂ ਦੱਸੋ ਜਦੋਂ ਐਸਆਈਟੀ ਬਣੀ ਸੀਗੀ ਜਦੋਂ ਪੁਲਿਸ ਇੰਟਰੋਗੇਸ਼ਨ ਤੇ ਸੀਗਾ ਉਦੋਂ ਤਾਂ ਪ੍ਰਦੀਪ ਕਲੇਰ ਕੁਝ ਬੋਲਿਆ ਨੀਗਾ ਠੀਕ ਹੈ ਨਾ ਜਦੋਂ ਹੁਣ ਬੇਲ ਹੋ ਜਾਂਦੀਆਂ ਉਹਦੇ ਆਕਾ ਜਿਨ੍ਹਾਂ ਨੇ ਸਟੇਟਾਂ ਚਲਾਉਂਦੇ ਆ ਤੇ ਜਿਨ੍ਹਾਂ ਇਲੈਕਸ਼ਨਾਂ ਲੜਨੀਆਂ ਹਰਿਆਣਾ ਇਲੈਕਸ਼ਨ ਵੀ ਆ ਰਹੀ ਆ ਉਹ ਵੀ ਆ ਹੁਣ ਇਹ ਦੇਖੋ ਤੁਸੀਂ ਕੜੀ ਕੀ ਦੇ ਨਾਲ ਜੁੜਦੀ ਆ ਕਿ ਹੁਣ ਇਹ ਸੈਂਸਿਟਿਵ ਕੰਮ ਕਿਵੇਂ ਸ਼ੁਰੂ ਹੋਇਆ ਬਾਗੀ ਤੜਾ ਬਣਿਆ ਈ ਅਕਾਲ ਤਖਤ ਸਾਹਿਬ ਆਪਾਂ ਪੇਸ਼ ਹੋ ਕੇ ਅਸੀਂ ਮਾਫੀ ਮੰਗਦੇ ਠੀਕ ਹੈ ਜੀ ਚਲੋ ਅਕਾਲ ਤਖਤ ਸਾਹਿਬ ਮੈਂ ਕਹਿੰਦਾ ਇੱਕ ਵਾਰ ਨਹੀਂ ਜਿੰਨੀ ਵਾਰੀ ਮਰਜ਼ੀ ਜਾਇਆ ਜਾਵੇ ਉਹ ਥੋੜਾ ਹੀ ਹੈ ਜੀ ਚਲੋ ਉਹਦੇ ਨਾਲ ਹੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਜਵਾਬ ਸੀ ਉਹ ਸੁਖਵੀਰ ਸਿੰਘ ਬਾਦਲ ਜੀ ਨੇ ਇੱਕ ਨਮਾਣਾ ਸਿੱਖ ਹੋ ਕੇ ਉੱਥੇ ਗੋਡੇ ਲਾ ਕੇ ਉਹ ਆਪ ਦਾ ਜਿਹੜਾ ਜਵਾਬ ਸੀ ਉਹਨਾਂ ਦੇ ਅੱਗੇ ਸਬਮਿਟ ਕਰਤਾ ਉਹਨਾਂ ਨੂੰ ਦੇਤਾ ਜਸਦਰ ਸਾਹਿਬ ਨੂੰ ਹੁਣ ਇਹਦੇ ਨਾਲ ਕੜੀ ਕੀ ਜੁੜਦੀ ਆ ਕੜੀ ਇਹ ਜੁੜਦੀ ਆ ਵਿੱਚੋਂ ਇਹ ਪਰ ਪ੍ਰਦੀਪ ਕਲੇਰ ਨਿਕਲੇ ਆਇਆ ਦੇਖੋ ਸਾਰੀ ਕੜੀ ਨਾ ਕੜੀ ਜੁੜੀ ਜਾਂਦੀ ਹੈ ਜੀ ਇਸ ਚੀਜ਼ ਦੀ ਪ੍ਰਦੀਪ ਕਲੇਰ ਕਹਿਣ ਲੱਗ ਗਿਆ ਕਿ ਮਾਫੀ ਮਤਲਬ ਸੁਖਵੀਰ ਸਿੰਘ ਬਾਦਲ ਨੇ ਜਿਹੜਾ ਬੰਦਾ ਬੇਅਦਵੀ ਕਰਦਾ ਬੇਅਦਵੀ ਜੇ ਕਿਸੇ ਨੇ ਵੀ ਕਰਵਾਈ ਆ ਉਹੋ ਬੰਦਾ ਆਪ ਦਾ ਕੋਈ ਜਿਹੜਾ ਉਹਦਾ ਸੈਕੰਡ ਇਨ ਕਮਾਂਡ ਹੁੰਦਾ ਉਹਨੂੰ ਨਹੀਂ ਭੇਜਦਾ ਹੁੰਦਾ ਕਹਦਾ ਵੀ ਜਿਹੜਾ ਕੋਈ ਕੰਮ ਕਰਦਾ ਲੋਕ ਜਿਹੜਾ ਹੱਲੇ ਬੇਸ ਤੇ ਕੰਮ ਕਰਦਾ ਉਹ ਉਹ ਤੋਂ ਕਰਾਈ ਜਾਂ ਕਿਵੇਂ ਵੀ ਕਰਾਈ ਉਹ ਬੰਦਿਆਂ ਤੋਂ ਕਰਾਈ ਉਹ ਉਹ ਕਹਿੰਦਾ ਮੈਂ ਮੀਟਿੰਗ ਕਰਕੇ ਆਇਆ ਸੀ ਇਹ ਤੁਹਾਨੂੰ ਗੱਲਾਂ ਸਮਝ ਆਉਂਦੀਆਂ ਜੀ ਇਹ ਤਾਂ ਸਿਰਫ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਛਾਅ ਖਰਾਬ ਕਰਨ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਛਾਅ ਖਰਾਬ ਕਰਦੇ ਕੋਈ ਹੋਰ ਤਾਂ ਮੁੱਦਾ ਲੱਭਦਾ ਨਹੀਂ ਜੀ ਇਹਨਾਂ ਨੂੰ ਇਹ ਬਹੁਤ ਮਾੜੀ ਗੱਲ ਆ ਅਕਾਲੀ ਦਲ ਨੂੰ ਜਿਹੜਾ ਖੋਰਾ ਲੱਗ ਰਿਹਾ ਜੀ ਇਹ ਮੈਂ ਤਾਂ ਕਹਿੰਦਾ ਇਹਦੋਂ ਮਾੜੀ ਗੱਲ ਹੈ ਨਹੀਂ ਕੋਈ ਪਿਛਲੇ ਦਿਨ ਕਿਰਪਾ ਕਾਲੀ ਕਾਲ ਦਾ ਜੋ ਦਿਖਾਰਾ ਹੈ ਜੀ ਉਹਦੇ ਅਸੀਂ ਕਿੰਨੂੰ ਮੰਨਦੇ ਹਾਂ ਮੈਂ ਬਸ ਕਹਾਂ ਨਾ ਕਿ ਕਿੰਨੇ ਲੋਕੀ ਪਰੇ ਹੋ ਗਏ ਜਮਾਤਾਂ ਤੱਕ ਜੱਦ ਹੋ ਗਈਆਂ ਤੁਹਾਡੇ ਕੰਨੇ ਬਾਜੀ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਸੀ ਕਿ ਜਿਹੜੇ ਬਾਗੀ ਲੀਡਰ ਨੇ ਇਹਦਾ ਆਪਦੇ ਘਰੇ ਬੈ ਗਏ ਨੇ ਹੁਣ ਜਿਨ੍ਹਾਂ ਨੇ 30 30 40 40 ਸਾਲ ਮਿਨਿਸਟਰੀਆਂ ਹੰਡਾਈਆਂ ਹੋਣ ਉਹਨਾਂ ਦਾ ਅਸਰ ਰਸੂਕ ਹੁੰਦਾ ਕਿ ਨਹੀਂ ਹੁੰਦਾ ਜੀ ਹੁੰਦਾ ਜੀ ਉਹ ਬੰਦੇ ਘਰੇ ਬੈ ਕੇ ਤੇ ਆਪਦੇ ਅੰਦਰ ਕਦੀ ਵੋਟਰਾਂ ਨੂੰ ਫੋਨ ਕਰੋਗੇ ਭਾਈ ਆਪਾਂ ਉਧਰ ਨਹੀਂ ਚੱਲਣਾ ਉਧਰ ਵੋਟਾਂ ਪਾਉਣੀਆਂ ਤੇ ਠੀਕਰਾ ਤੁਸੀਂ ਸਰਤਾ ਸੁਖਵੀਰ ਸਿੰਘ ਬਦਲ ਤੇ ਭੰਦੇ ਹੋ ਬੀਬੀ ਜੀ ਜਿਹੜੀ ਪਾਗੀ ਹੋਈ ਸੀ ਉਸ ਤੋਂ ਬਾਅਦ ਫੇਰ ਲਾ ਕੇ ਜਿਹੜਾ ਸੁਪਰੀ ਫਸਾਉਣੀ ਉਹਨਾਂ ਨਾਂ ਲੱਲੀ ਜਿਹੜਾ ਉਹ ਤੇ ਕੁਐਸਚਨ ਕਰਦਾ ਕਿ 2-4 ਸਿੱਕਾ 10 ਸਿੱਕਾ ਤੇ ਹੋ ਗਿਆ 117 ਸਿੱਕਾ ਬੀਪੋ 55 ਸਿੱਕਾ ਦਿੱਤਾ ਪਾਜੀ ਗੱਲ ਸੁਣੋ ਮੈਂ ਨਹੀਂ ਨਹੀਂ 117 ਤੇ ਨਹੀਂ ਹੋਈਆਂ ਪਾਜੀ ਕਿੰਨੀ ਹੋਣ ਮੈਂ ਤੁਹਾਡੀ ਭਾਜੀ ਮੈਂ ਜੋ ਬਣ ਸਕਣਾ ਜੋੜਦੇ ਹਾਂ ਪਰ ਕਾਲੀ ਬੈਲ ਕਿੱਥੇ ਪੰਥ ਕਰਿਆ ਗਿਆ ਭਾਜੀ ਪੰਥ ਕਿੱਥੇ ਨਹੀਂ ਗਿਆ ਜੀ ਤੁਸੀਂ ਮੇਰੀ ਗੱਲ ਸੁਣੋ ਹੁਣ ਤੁਸੀਂ ਪਹਿਲਾਂ ਤੁਹਾਡੀ ਗੱਲ ਦਾ ਜਵਾਬ ਦੇ ਲੈਣ ਦਿਓ ਮੈਨੂੰ ਮਾਫੀ ਦਾ ਲਾ ਲਵੋ ਫਿਰ ਅਸੀਂ ਜਿਹੜਾ ਠੀਕ ਕਰਾਂ ਹੁਣ ਤਕबीर ਸਿੰਘ ਬਦਲਦੇ ਹੀ ਭਰਦੇ ਜਾਂ ਕਾਲੀ ਭਾਜੀ ਹੁਣ ਕਹਿਣ ਨੂੰ ਤਾਂ ਜੋ ਮਰਜੀ ਕਹੀ ਚੱਲੋ ਜੀ ਹੁਣ ਠੀਕ ਹੈ ਨਾ ਇਹ ਇਸ ਵਿਸ਼ੇ ਤੇ ਆਪਾਂ ਗੱਲ ਇਸ ਲਈ ਨਹੀਂ ਕਰਨਾ ਚਾਹੁੰਦੇ ਕਿਉਂਕਿ ਇਹ ਵਿਸ਼ਾ ਹੁਣ ਕੱਲ ਤੱਕ ਸਾਹ ਤੇ ਆਪਾਂ ਇੱਕ ਬਹੁਤ ਨਮਾਣੇ ਸਿੱਖਾਂ ਗੁਰੂ ਮਾਰਾ ਅਸੀਂ ਉਹ ਓਡੇ ਵੱਡੇ ਹੁਣ ਉੱਥੇ ਜਿੱਥੇ ਕੋਰਟ ਤੇ ਵੱਡੀ ਦੁਨੀਆ ਦੀ ਸਭ ਤੋਂ ਵੱਡੀ ਕੋਰਟ 'ਚ ਫੈਸਲਾ ਗਿਆ ਹੋਇਆ ਉਹ ਹੁਣ ਜਥੇਦਾਰ ਸਤਕਾਰਯੋਗ ਜਥੇਦਾਰ ਨੇ ਉਸ ਇਹ ਤੇ ਟਿੱਪਣੀ ਕਰ ਸਕਦੇ ਆ ਆਪਾਂ ਨਿਵਾਣੇ ਸਿੱਖ ਹੋਣ ਦੇ ਨਾਤੇ ਅਸੀਂ ਉਹ ਉੱਥੇ ਕੋਈ ਟਿੱਪਣੀ ਨਹੀਂ ਅਜੇ ਕਰ ਸਕਦੇ ਉਹ ਚੁੰਡਾ ਰਿਪੋਰਟ ਸਾਰਾ ਲੋਕਾਂ ਦੀ ਜੁਸ ਲੈ ਲੈਂਦੇ ਜੋ ਆਪਾਂ ਤੁਹਾਡੇ ਜਥੇਦਾਰਾਂ ਨੇ ਭਿਜਾ ਦਿੱਤੇ ਜੋ ਲੋਕਲ ਕੰਟਰੀਗੱਟਾਂ ਨੇ ਜੁਸ ਭੇਜਾ ਦਿੱਤਾ ਤੇ ਉਹਨਾਂ ਦੇ ਸੁਝਾਅ ਤਾਂ ਬਹੁਤ ਹੋਰ ਵੀ ਦਿੱਤੇ ਜੀ ਇਹ ਨਹੀਂ ਨਹੀਂ ਜੇ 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 ਕਈ ਜੇ ਉਹਨਾਂ ਚੁੰਡਾ ਕਮੇਟੀ ਦਾ ਹੋਰ ਵੀ ਬਹੁਤ ਕੌਸੀ ਜਿਹੜਾ ਹੁਣ ਜਿਹੜੇ ਪ੍ਰਾਣੇ ਲੀਡਰ ਆ ਜਿਹੜੇ ਪੀੜੀਆਂ ਦਰ ਪੀੜੀਆਂ ਚੱਲੇ ਆਉਂਦੇ ਆ ਤੇ ਉਹਨਾਂ ਦਾ ਜੀ ਪਰ ਉਹਨਾਂ ਇਹਨਾਂ 'ਚ ਹੁਣ ਜਿਹੜੇ ਤੁਸੀਂ ਦੇਖੋ ਇੱਕ ਪ੍ਰੈਜ਼ੀਡੀਅਮ ਬਣਾਈ ਆ ਜੀ 13 ਬੰਦਿਆਂ ਦੀ 13 ਬੰਦਿਆਂ 'ਚ ਆਪਾਂ ਕਹਿੰਦੇ ਆ ਕਿ ਪੰਜਾਬ 'ਚ ਸਰਬੀਰ ਸਿੰਘ ਬਾਦਲ ਤੋਂ ਬਿਨਾ ਹੋਰ ਕੋਈ ਪ੍ਰਧਾਨਗੀ ਨਹੀਂ ਕਰ ਸਕਦਾ ਕੋਈ ਬੁੱਧੀਜੀਵ ਆ ਕੋਈ ਉਹ ਤੁਸੀਂ ਉਹਦਾ ਇੱਕ ਬੰਦੇ ਇੱਕ ਬੰਦਾ ਛਾਂਡਣਾ ਤੁਸੀਂ 13 ਬੰਦਿਆਂ ਦੀ ਪ੍ਰੈਜ਼ੀਡੀਅਮ ਬਣਾਈ ਆ ਜੀ 13 ਬੰਦਿਆਂ 'ਚ ਤੁਹਾਨੂੰ ਇੱਕ ਵੀ ਬੰਦਾ ਬੁੱਧੀਜੀਵ ਨਹੀਂ ਲੱਭਿਆ ਸਾਰੇ ਤੁਸੀਂ ਜਿਹੜੇ ਬਾਦਲ ਪਰਿਵਾਰ ਦੇ ਵਿਰੋਧੀ ਸੀਗੇ ਸ਼ੁਰੂ ਤੋਂ ਜਿਨ੍ਹਾਂ ਨੇ ਇੱਕ ਇੱਕ ਦੋ ਦੋ ਵਾਰੀ ਪਾਰਟੀਆਂ ਛੱਡੀਆਂ ਹੋਈਆਂ ਨੇ ਉਹੀ ਬਣਾਏ ਨੇ ਜੇ ਹਾਇਰ ਲਿਸਟ ਮੇਰੇ ਫੋਨ 'ਚ ਮੈਂ ਕੱਢ ਕੇ ਦਿਖਾ ਵੀ ਦਿਨਾ ਕਿਹੜੇ-ਕਿਹੜੇ ਮੈਂਬਰ ਪਾਏ ਨੇ ਉਹਦੇ 'ਚ ਮੈਨੂੰ ਇੱਕ ਵੀ ਬੁੱਧੀਜੀਵ ਦਿਖਾ ਦਿਓ ਇੱਕ ਵੀ ਕੋਈ ਨਿਊਟਰਲ ਬੰਦਾ ਦਿਖਾ ਦਿਓ ਪ੍ਰੈਜ਼ਿਡੈਂਟ ਵਿੱਚ ਜਿਹੜਾ ਵੀ ਕੋਈ ਪਾਇਆ ਹੋਵੇ ਹੁਣੇ ਭਾਜੀ ਇਹ ਤਾਂ ਇੱਕ ਸੱਤਾ ਦੀ ਹੈ ਹੁਣ ਜੋ ਤੁਸੀਂ ਮਰਜ਼ੀ ਕਹੀ ਚਾਲੋ ਮੈਂ ਤਾਂ ਇਹੀ ਕਹਿਣਾ ਕਿ ਆਨ ਨਹੀਂ ਬਾਨੀ ਕਾਲੀ ਦਲ ਨੂੰ ਖੋਰਾ ਲਾਉਣਾ ਕਾਲੀ ਦਲ ਨੂੰ ਕਮਜ਼ੋਰ ਕਰਨਾ ਕਾਲੀ ਦਲ ਨੂੰ ਖਤਮ ਕਰਨਾ ਇਹਨਾਂ ਦਾ ਇੱਕ ਮਤਲਬ ਰਹਿ ਗਿਆ ਹੋਰ ਇਹ ਦੂਰ ਤੇ ਕੋਈ ਗੱਲ ਨਹੀਂ ਭਾਜੀ ਜਿਹੜਾ ਸਰ ਇੱਕ ਸਵਾਲ ਸੀਗਾ ਕਿ ਜਗੀਰ ਕੌਰ ਨੇ ਪਹਿਲਾਂ ਵੀ ਬਾਗੀ ਹੋ ਕੇ ਪਾਰਟੀ ਛੱਡੀ ਸੀ ਉਸ ਤੋਂ ਬਾਅਦ ਫਿਰ ਸੁਖਵੀਰ ਬਾਦਲ ਜੀ ਨੇ ਜਿਹੜਾ ਹੈਗਾ ਉਹਨਾਂ ਨੂੰ ਫੇਰ ਪਾਰਟੀ ਜੁਆਇਨ ਕਰ ਲਈ ਕਿਸ ਤਰ੍ਹਾਂ ਦੇਖਦੇ ਹੋ ਭਾਜੀ ਗੱਲ ਸੁਣੋ ਜਦੋਂ ਪਾਰਟੀ ਅਸੀਂ ਫਿਰ ਇਹੀ ਤਾਂ ਸ਼ੋਅ ਨੀ ਗਾਲੀ ਦਲ ਦੀ ਸਰ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਇਹੀ ਰਹੀ ਕਿ ਜੇ ਚਲੋ ਪਾਰਟੀ 'ਚ ਕੰਮ ਤਾਂ ਕੀਤਾ ਕਦੇ ਇਹਨਾਂ ਨੇ ਪਾਰਟੀ ਲਈ ਕੰਮ ਕੀਤਾ ਤੇ ਜੇ ਇੱਕ ਬੰਦੇ ਨੂੰ ਆਪਾਂ ਕਹਿੰਨਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਜੇ ਘਰੇ ਆ ਜੀ ਉਹਨੂੰ ਭੁੱਲਿਆ ਨਹੀਂ ਕਹਿੰਦੇ ਉਹਨਾਂ ਦਾ ਫੇਰ ਇੱਕ ਵਾਰੀ ਮੌਕਾ ਦੇਤਾ ਪਰ ਇਹ ਫੇਰ ਮਤਲਬ ਪ੍ਰਸਤ ਨਿਕਲੇ ਜੀ ਫੇਰ ਉਹਨੇ ਇਕੱਲਾ ਕੀਤੀਆਂ ਤੇ ਇਹ ਬਹੁਤ ਮਾੜੀ ਗੱਲ ਹੈ ਜੀ ਬਾਈ ਜੀ ਤੁਸੀਂ ਗੱਲ ਕਰਦੇ ਹੋ ਸੁਖਬੀਰ ਬਾਦਲ ਜੀ ਪ੍ਰਧਾਨਗੀ ਦੀ ਗੱਲ ਕੀਤੀ ਹੈ ਕਿੰਨੇ ਘਰ ਦੇ ਵਿੱਚ ਲੜਾਈ ਹੋ ਜਵੇ ਤਾਂ ਜਿਹੜਾ ਵੱਡਾ ਪਰਿਵਾਰ ਦਾ ਮੈਂਬਰ ਹੁੰਦਾ ਨਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਉਹਦੇ ਵਾਸਤੇ ਚਾਹੀ ਜਿੱਦੀ ਮਰਜ਼ੀ ਕੁਰਬਾਨੀ ਦੇਣੀ ਪੈ ਜਾਏ ਪਰ ਇੱਥੇ ਸੁਖਬੀਰ ਬਾਦਲ ਤੋਂ ਜਦੋਂ ਉਹਨਾਂ ਦੀ ਪ੍ਰਧਾਨਗੀ ਦੀ ਕੁਰਬਾਨੀ ਦੀ ਗੱਲ ਆਈ ਆ ਉੱਥੇ ਜਿਹੜੀ ਚੌਥੀ ਕੁਰਬਾਨੀ ਦਿੱਤੀ ਗਈ ਕਿਉਂ ਪੂਰਾ ਪਰਿਵਾਰ ਬਚਾਇਆ ਕਿਉਂ ਨਹੀਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਪ੍ਰਧਾਨ ਜੀ ਪਹਿਲੇ ਦਿਨ ਤੋਂ ਹੀ ਸਾਰੀਆਂ ਮੀਟਿੰਗਾਂ ਹੋਈਆਂ ਐਸਜੀਪੀਸੀ ਮੈਂਬਰ ਸਾਹਿਬ ਬੈਠੇ ਨੇ ਐਸਜੀਪੀਸੀ ਮੈਂਬਰ ਸਾਹਿਬਾਂ ਦੀ ਮੀਟਿੰਗ علیحدਾਂ ਹੋਈ ਵਰਕਿੰਗ ਕਮੇਟੀਆਂ ਦੀ علیحدਾਂ ਹੋਈ ਮੀਟਿੰਗ ਜੂਥ ਦੀ علیحدਾਂ ਹੋਈ ਇਸਤਰੀ ਕਾਲੀ ਦਲ ਦੀ علیحدਾਂ ਹੋਈ ਹਰ ਵਰਕਰ ਨੂੰ ਹਰ ਅਹੁਦੇਦਾਰ ਨੂੰ ਉੱਥੇ ਸੱਦਿਆ ਗਿਆ ਸੁਖਵੀਰ ਸਿੰਘ ਬਾਦਲ ਜੀ ਸਾਰਿਆਂ ਨੂੰ ਪਹਿਲਾਂ ਜਦੋਂ ਬਹਿੰਦੇ ਸੀਗੇ ਇਹ ਕਹਿੰਦੇ ਮੈਂ ਪਾਰਟੀ ਪ੍ਰਧਾਨਗੀ ਛੱਡਣ ਨੂੰ ਤਿਆਰ ਆਂ ਕਿ ਤੁਸੀਂ ਦੱਸੋ ਕੋਈ ਵੀ ਵਰਕਰ ਇੱਕ ਵੀ ਮਾਰਕਰ ਇਹ ਜਿਹੜੇ 7-8 ਜਾਣੇ ਆ ਇਹ ਤਾਂ ਪਹਿਲੇ ਦਿਨ ਤੋਂ ਹੀ ਚਾਹੇ ਬਰਨਾਲਾ ਪਰਿਵਾਰ ਹੋ ਗਿਆ ਜਾਂ ਜਿਹੜੇ ਵੀ ਆਪਾਂ ਬਾਕੀ ਪਰਿਵਾਰ ਨੇ ਆਪਾਂ ਸਾਰੇ ਦੇਖਦੇ ਆ ਕਿ ਇਹ ਪਹਿਲੇ ਦਿਨ ਤੋਂ ਹੀ ਬਦਲ ਪਰਿਵਾਰ ਦੇ ਅਗੇ ਇੰਸਟਾਜ ਆ ਹੁਣ ਵੀ ਇੱਕੋ ਹੀ ਮੰਗ ਉੱਠਦੀ ਆ ਕਿ ਜਿਹੜਾ ਸੁਖਵੇ ਬਦਲ ਆਪਣੀ ਪ੍ਰਧਾਨਗੀ ਛੱਡ ਦੇ ਭਾਜੀ ਇਹ ਤਾਂ ਇਹੀ ਉਠਾਉਂਦੇ ਆ ਨਾ ਜੀ ਗੱਲ ਤਾਂ ਹੁਣ ਇਹ ਨਹੀਂ ਏਡਾ ਵੱਡਾ ਕੈਂਟਰ ਬੈਠਾ ਐਡੀ ਵੱਡੀ ਸਾਡੀ ਲੀਡਰਸ਼ਿਪ ਬੈਠੀ ਆ ਨਹੀਂ ਬੋਲ ਰਹੀ ਸਾਡੀ ਗੱਲ ਕੋਲ ਕੋਟਰੀ ਬੋਲੇਗੀ ਬੋਦੀ ਨਹੀਂ ਬੋਲੇਗੀ ਮੇਰਾ ਬੋਟ ਦੀ ਬਾਜੀ ਨਨ ਦੇਖੋ ਇਹ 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 ਹੁਣ ਨਹੀਂ ਗੱਲਾਂ ਹੋਈਆਂ 23 ਵਰੀ ਅਕਾਲੀ ਦਲ ਜਿਹੜਾ ਵਾ ਉਹ ਇਵੇਂ ਹੋਈ ਆ ਅਕਾਲੀ ਦਲ ਫਿਰ ਤੁਹਾਨੂੰ ਦੱਸੋ ਵੀ ਦੋ ਤੇ ਮਤਲਬ ਹੋਈ ਕਿ ਪੋਜੀਸ਼ਨ ਬਣ ਗਈ ਅਕਾਲੀ ਦਲ ਉਹ ਕਹਿੰਦੇ ਵੀ ਅਕਾਲੀ ਦਲ ਲਾ ਹੀ ਨਹੀਂ ਸਕਦਾ ਪਰ ਅਕਾਲੀ ਦਲ ਫਿਰ ਰਿਵਾਈਵ ਕੀਤਾ ਇਹ ਨਹੀਂ ਹੁੰਦਾ ਇਹ ਪੰਜਾਬ ਦੇ 55000 2027 ਦੇ ਵਿੱਚ 50000 ਵੋਟ ਸੀ ਜੀ ਅੱਜ ਬੀਜੇਪੀ ਇਹ ਦੋ ਬੱਤ ਲੈ ਰਹੇ 16000 ਵੋਟ ਰਹਿ ਗਈ ਤੇ ਉਹ ਚਾਰ ਚੱਕਰ ਕਰੀ ਜਾਂਦੇ ਜੀ ਬਾਜੀ ਇਹ ਤਾਂ ਗੱਲ ਸੁਣੋ ਹੁਣ ਮੈਂ ਤੁਹਾਨੂੰ ਇੱਥੇ ਦੇ ਦੇ ਇੱਥੇ ਦੇ ਦੇ ਰਹਿ ਗਈ ਆ ਤੇ ਜਿਹੜੇ ਇੱਥੇ ਲੀਡਰ ਬੈਠੇ ਵੀ ਉਹ ਨਾ ਉਹਨਾਂ ਦੀ ਕਾਰਗੁਜ਼ਾਰੀ ਤੇ ਇਹ ਗੱਲ ਹੋਈ ਆ ਸਾਰੀ ਮੈਂ ਤੁਹਾਨੂੰ ਮੈਂ ਮੈਂ ਇਹ ਗੱਲ ਦਾ ਜਵਾਬ ਮੈਂ ਇਹ ਗੱਲ ਦਾ ਜਵਾਬ ਦਿੰਨਾ ਜੀ ਸਰਦਾਰ ਮੈਂ ਤੁਹਾਨੂੰ ਇਹ ਹਲਕਾ ਨਕੌਦਰ ਤੋਂ ਜੀ 2012 ਤੋਂ ਪਹਿਲਾਂ ਕੌਣ ਜਿੱਤਦਾ ਸੀ ਜੀ ਕਾਂਗਰਸ ਜਿੱਤਦੀ ਆਈ ਲਗਾਤਾਰ ਕਦੇ ਜਿੱਤੇ ਆ ਅਕਾਲੀ ਦਰ ਉਧਰੋਂ ਕੁਹਾੜ ਸਾਹਿਬ ਦੇ ਹਲਕੇ ਬੰਦੀ ਟੁੱਟੀ 2012 ਚ ਉਧਰ ਕੋਹਾਰ ਸਾਹਿਬ ਦੇ ਦੋਨੇ ਤੋਂ ਪਿੰਡ ਆਏ ਇਧਰੋਂ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਭੁੱਲਰ ਜੀ ਦੇ ਨੂਰਮਹਿਲ ਵਾਲੇ 80 85 ਪਿੰਡ ਆਏ ਇਹ ਹਲਕਾ ਬਹੁਤ ਵਧੀਆ ਬਣ ਗਿਆ ਸੀ ਹੁਣ ਸਾਹਮਣੇ ਤਾਂ ਜਿਹੜੇ ਲੋਕ ਸਾਹਮਣੇ ਆ ਲੋਕ ਤਾਂ ਸਤਕਾਰ ਦੇ ਵਜੇ ਆ ਜੀ ਲੋਕਾਂ ਨੂੰ ਸਤਕਾਰ ਦੋ ਕਿ ਲੋਕੀ ਤਾਨਦਸੀ ਨਾਲ ਹੁਣ ਭੁੱਲਰ ਸਾਹਿਬ ਦੇ ਨਾਲ ਅਸੀਂ ਦੇਖਦੇ ਆ ਮੇਰੇ ਮਾਤਾ ਜੀ ਨਾਲ ਬੈਠੇ ਆ ਮੇਰੇ ਮਾਤਾ ਜੀ ਇੱਕ ਵਾਰੀ ਦੱਸ ਦੇਣ ਕਿ ਇਹ ਕਦੇ ਜ਼ਿੰਦਗੀ ਚ ਘੁੰਮਣ ਗਏ ਆ ਕਦੇ ਉਹ ਲੋਕਾਂ ਨੂੰ ਸਮਰਪਿਤ ਲੀਡਰ ਸੀਗੇ ਇਹ ਗੱਲ ਉਹ ਜੇ ਉਹਨਾਂ ਕੋਲੇ ਘੰਟਾ ਵੀ ਸਮਾਂ ਹੁੰਦਾ ਸੀ ਘਰੇ ਨਹੀਂ ਪੈਂਦੇ ਸੀ ਲੋਕ ਜਿਹੜੇ ਭੁੱਲਾ ਸਾਹਿਬ ਨਾਲ ਕੰਮ ਕੀਤਾ ਜਾਂ ਜਿਨ੍ਹਾਂ ਨੇ ਉਹਨਾਂ ਨਾਲ ਮਤਲਬ ਰਹੇ ਆ ਉਹਨਾਂ ਦਾ ਸਟਾਈਲ ਜੇ ਉਹ ਪੱਗ ਵੀ ਬੰਨਦੇ ਸੀ ਨਾ ਪੱਗ ਵੀ ਸੰਗਤ ਚ ਬੈ ਕੇ ਬੰਨ ਲੈਂਦੇ ਹੁੰਦੇ ਸੀ ਕਿ ਮੇਰੇ ਵਰਕਰ ਦਾ ਟਾਈਮ ਨਾ ਖਰਾਬ ਹੋਵੇ ਕੋਈ ਬੰਦਾ ਸਾਡੇ ਘਰ 5 ਵਜੇ ਆ ਜਾਂਦਾ ਸੀ ਉਹਨੂੰ 5 ਵਜੇ ਵੀ ਗੇਟ ਖੋਲਦੇ ਸੀ ਕੋਈ ਰਾਤ 12 ਵਜੇ ਆ ਜਾਂਦਾ ਸੀ 12 ਵਜੇ ਵੀ ਇਹ ਤੁਸੀਂ ਮੇਰੇ ਤੇ ਯਕੀਨ ਨਾ ਕਰਿਓ ਸਾਡੇ ਹਲਕੇ ਚ ਪੁੱਛ ਲਿਓ ਜੀ ਪਾਜੀ ਗੱਲ ਸੁਣੋ 2012 ਚ ਮੈਂ ਤੁਹਾਨੂੰ ਉਹੀ ਦੱਸਦਾ 2012 ਅਸੀਂ ਹੈਗੇ ਆ ਅਕਾਲੀ ਦਲ ਦੇ ਨਾਲ ਸਾਡੇ ਅਸੀਂ ਚਾਹ ਕੇ ਵੀ ਅਕਾਲੀ ਦਲ ਨਹੀਂ ਛੱਡ ਸਕਦੇ ਕਿਉਂਕਿ ਜਿੱਥੇ ਤੁਹਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ ਹੋਣ 1982 ਚ ਸਾਡੇ ਦਾਦਾ ਜੀ ਸਰਦਾਰ ਸੋਹਣ ਸਿੰਘ ਭੁੱਲਰ ਜੀ ਨੇ ਸ਼ਹੀਦੀ ਦਿੱਤੀ ਸਾਡੀ ਪਰਦਾਦੀ ਜੀ ਮਾਤਾ ਉੱਤਮ ਕੌਰ ਜੀ ਪੁੰਜੀਆਂ ਦੇ ਮੋਰਚੇ 'ਚ ਜੇਲਾ ਕੱਟ ਕੇ ਆਏ ਫਿਰ ਸਾਡੇ ਦਾਦਾ ਜੀ ਨੇ ਛਿੱਧੀ ਦਿੱਤੀ ਫਿਰ ਸਾਡੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਲਾਤੀ ਅਸੀਂ ਤਾਂ ਚਾਹ ਕੇ ਵੀ ਨਹੀਂ ਛੱਡ ਸਕਦੇ 2001 ਇੱਕ ਇੱਕ ਮਿਸਾਲ ਦੀ ਗੱਲ ਆ ਬਹੁਤ ਘੱਟ ਹਲਕੇ ਹੋਣਗੇ ਜਿਨ੍ਹਾਂ ਦੀ ਟਿਕਟ ਕੱਟੀ ਗਈ 2012 'ਚ ਅਸੀਂ ਮੌਜੂਦਾ ਐਮ ਐਲ ਏ ਸੀ ਸਾਡੀ ਟਿਕਟ ਕੱਟ ਕੇ ਬਡਾਲਾ ਸਾਹਿਬ ਨੂੰ ਦਿੱਤੀ ਅਸੀਂ ਮਦਦ ਕੀਤੀ ਸਾਡੇ ਪੋਸਟ ਸਾਡੀਆਂ ਮਾਤਾ ਜੀ ਦੀ ਤੇ ਪਾਦਰ ਸਾਹਿਬ ਦੀ ਫੋਟੋ ਲਾ ਕੇ ਉਹਨਾਂ ਨੇ ਇਲੈਕਸ਼ਨਾਂ ਲੜੀਆਂ ਅਸੀਂ ਅਸੀਂ ਪਾਰਟ ਠੀਕ ਹੈ ਤਿਆਗ ਤਿਆਗ ਸੀਗਾ ਤਿਆਗ ਦੇਤਾ ਸੀ ਪਰ ਪਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਮੈਨੂੰ ਇੱਕ ਵੀ ਦੱਸ ਦੋ ਇੱਕ ਵੀ ਬਾਈ ਇਲੈਕਸ਼ਨ ਭੁੱਲਰ ਪਰਵਾਰ ਨਾ ਗਿਆ ਹੋਵੇ ਇੱਕ ਵੀ ਧਰਨੇ ਤੇ ਕਿਤੇ ਨਾ ਭੁੱਲਰ ਪਰਵਾਰ ਨਾ ਗਿਆ ਹੋਵੇ ਇੱਕ ਵੀ ਕਿਸੇ ਰੈਲੀ ਚ ਭੁੱਲਰ ਪਰਵਾਰ ਨਾ ਗਿਆ ਹੋਵੇ ਉਹ ਮੈਨੂੰ ਦੱਸੋ ਹੁਣ ਇਹ ਦੀ ਹੁਣ ਇਹਨਾਂ ਦੀ ਕਮਾਂਡ 2012 ਚ ਇਹਨਾਂ ਨੂੰ ਸੌਂਪਤੀ ਉਸ ਤੋਂ ਬਾਅਦ ਤੋੜਨਾ ਸਤਕਾਰ ਨਾਲ ਤਾਂ ਹੁਣ ਅਸੀਂ ਕਿਹੜਾ ਜੀ ਕੋਈ ਵਰਕਰ ਸੀ ਤਿੰਨ ਵਾਰ ਦੇ ਐਮਐਲਏ ਦੇ ਹੁਣ ਹਰ ਬੰਦਾ ਹੁਣ ਜੇ ਉਰੇ ਸਟੇਜ ਕੋਈ ਵੱਡੀ ਲੱਗ ਰਹੀ ਆ ਤਾਂ ਉਹ ਤੇ ਗੁਰਪ੍ਰਤਾਪ ਸਿੰਘ ਬਡਾਲਾ ਜੀ ਦਾ ਸਾਨੂੰ ਸਨੇਹਾ ਦੇਣਾ ਫਰਜ਼ ਸੀ ਅਸੀਂ ਆਪ ਥੋੜਾ ਆ ਕੇ ਚੱਲ ਕੇ ਆ ਸਕਦੇ ਹਾਂ ਹੁਣ ਜਦੋਂ ਉਹਨਾਂ ਨੂੰ ਕੋਈ ਇਹ ਮਹਿਸੂਸ ਨਹੀਂ ਹੋਇਆ ਤੇ ਹੁਣ ਆ ਰਿਜ਼ਲਟ ਵੀ ਦੇਖ ਲਓ ਜੀ ਸਾਡੇ ਤੇ ਦੋਸਤ ਲੋਦੇ ਵੀ ਆਪ ਜਿਵੇਂ ਕਰਕੇ ਤੋਂ ਰੋਚ ਰੌਂਦੇ ਨਹੀਂ ਇਹੀ ਤਾਂ ਗੱਲ ਸੁਣੋ ਜੀ ਬੰਦੇ ਜਿਹੜੇ ਕਾਲੀਦਲ ਦੇ ਸਾਹਮਣੇ ਨਹੀਂ ਜਿੰਨਾਂ ਤੇ ਪਰਚੇ ਕਰਾਏ ਆ ਗੱਲ ਸੁਣੋ ਜਿਨ੍ਹਾਂ ਦੇ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਅਨੇਕਾਂ ਆਧਾਰਨਾ ਦੇ ਸਕਦਾ ਪਰ ਸਮ ਨਹੀਂ ਮੈਂ ਖਰਾਬ ਕਰਨਾ ਚਾਹੁੰਦਾ ਜਿਨ੍ਹਾਂ ਦੇ ਪਤੀ ਘਰ ਵਾਲੇ 5-5 ਸਾਲ ਜੇਲਾ ਕੱਟੀਆਂ ਉਹ ਜਿਨ੍ਹਾਂ ਦੇ ਝੂਠੇ ਪਰਚੇ ਕਰਾਏ ਉਹ ਪਰਿਵਾਰ ਆਪਦੇ ਪਰਿਵਾਰ ਨੂੰ ਤੁਰਨ ਦੇ ਦੂ ਨਾਲ ਕਿਸੇ ਤੇ ਉਹ ਕਿਵੇਂ ਕਹਿ ਦੂਗਾ ਕਿ ਤੁਸੀਂ ਕਾਲੀ ਦਲ ਦੇ ਨਾਲ ਤੁਰਪੋ ਹੁਣ ਉਹ ਤੁਸੀਂ ਉਹ ਸਾਡੇ ਨਾਲ ਜੁੜੇ ਸੀ ਸਾਡੇ ਨਾਲ ਉਹ ਜੁੜੇ ਸੀ ਅਸੀਂ ਤਾਂ ਉਹਨਾਂ ਨੂੰ ਫੁੱਲਾਂ ਆਂਗ ਰੱਖਿਆ ਆਪਦੇ ਵਰਕਰਾਂ ਨੂੰ ਇਹਨਾਂ ਨੇ ਤਾਂ ਬੰਦੇ ਹੀ ਦੋ ਤਿੰਨ ਦੇਖੇ ਆ ਬਾਕੀ ਦਾ ਸਾਰੇ ਕੁੱਟ-ਕੁੱਟ ਪੁੰਜੇ ਲੈਣ ਲਾਏ ਆ ਉਹਨਾਂ ਦੇ ਕਹਿੰਦੇ ਜੀ ਹੁਣ ਕੀ ਕਹਿ ਸਕਦੇ ਤਾਂ ਬਹੁਤ ਕੁਝ ਕਹਿੰਦੇ ਨੇ ਨਹੀਂ ਜਿਹੜੇ ਜਿਹੜੇ ਉਹ ਗੱਲਾਂ ਕਹਿੰਦੇ ਆ ਵੀ ਉੱਥੇ ਕੀਤੀ ਆ ਇਹਨਾਂ ਨੇ ਮਦਦ ਆਮ ਪਾਰਟੀ ਦੇ ਆਪ ਕਿ ਠਾਕੁਰ ਕੀ ਕਰਦੇ ਰਹੇ ਮੇਰੀ ਗੱਲ ਸੁਣੋ ਨਹੀਂ ਨਹੀਂ ਮੇਰੇ ਨਾਲ ਸੁਣੋ ਨਹੀਂ ਨਹੀਂ ਮੇਰੇ ਨਾਲ ਸੁਣੋ ਨਹੀਂ ਨਹੀਂ ਮੇਰੇ ਨਾਲ ਸੁਣੋ ਅਸੀਂ ਰੋਲਾ ਪਾਉਂਦੇ ਨੇ ਉੱਥੇ ਲੀਡਰਸ਼ਿਪ ਕੋ ਵੀ ਸਾਡੀ ਮੁਖਾਲਫਤ ਹੁੰਦੀ ਆ ਤਾਂ ਸੂਫ ਦੇ ਦਿੰਨੇ ਆ ਇੱਥੇ ਇੱਥੇ ਦੇ ਸਾਹਮਣੇ ਦੀ ਸਾਹਮਣੇ ਦੀ ਖੰਡੋ ਤੁਸੀਂ ਆਪ ਸਾਡੇ ਖਾ ਖੋਟ ਕੇ ਤੂੰ ਬਚਤਰ ਨੂੰ ਹਰਾਉਣ ਵਾਲੇ ਇਹ ਇਹਨਾਂ ਦੇ ਤਖੜੇ ਤਖੜੇ ਵਰਕਰ ਜਾਂਦੇ ਰਹੇ ਆ ਬਦਨ ਗੱਲ ਸੁਣੀਏ ਕਿ ਘੱਗਾ ਚ ਕੀ ਆਪਣਾ ਢਿੱਡ ਨੰਗਾ ਹੁੰਦਾ ਵਾ ਇਹ ਤਾਂ ਹੁਣ ਹਾਰ ਗਿਆ ਇਹ ਤਾਂ ਇਹਦਾ ਇਹਨਾਂ ਨੇ ਆਪ ਨਾਲ ਲੜੀਏ ਨੇ ਤਾਂ ਕਹਿੰਦੇ 20000 ਜਿੱਤਦੇ ਹੀ ਆ ਮੈਂ ਮੈਂ ਤੁਹਾਨੂੰ ਤੁਹਾਨੂੰ ਕੋਦਰੂ ਨਾ ਮੈਨੂੰ ਬੜਾ ਇੱਥੇ ਮੈਂ ਹੁਣ ਚੰਗੇ ਸੀਨੀਅਰ ਇਹਨਾਂ ਦੇ ਬੰਦੇ ਉਹ ਕਹਿੰਦੇ ਯਾਰ ਅਸੀਂ ਤਾਂ 20000 ਦੇ ਜਿੱਤਣਾ ਇੱਕ ਮਿੰਟ ਪਤਾ ਜਰਾ ਬਾਅਦ ਮੈਂ ਲੈ ਆਉਂਗੀ ਇਹ ਮਹਿਕਮਾ ਵੀ ਜਿਹੜਾ ਅਸੀਂ ਕਹੋ ਲੈਣਾ ਜਰਾ ਕੋਹਾ ਸਾਹ ਕੋਥੀਆ ਲੇਕਿਨ ਤੁਸੀਂ ਹਰਨਾ ਉੱਥੋਂ ਮੇਰੀ ਗੱਲ ਤੁਹਾਨੂੰ ਹਾਂ ਸਾਡੀ ਕਿਥੋਂ ਸਾਡੀ 73 ਦੇ ਉੱਥੇ ਬਾਜੀ ਲੱਗੀ ਹੋਈ ਸੀ ਉਹ ਕਵਾਨ ਪਰਵਾਨ ਨੂੰ ਲਾਉਣ ਲਈ ਆਪ ਨਹੀਂ ਉੱਥੇ ਜਿੱਤੇ ਮੈਂ ਮੈਂ ਕਹਿੰਦਾ ਕਿ ਦੇਖ ਦੇ ਕਦੇ ਗੱਲਿਆ ਤਾਂ ਅਸੀਂ ਪ੍ਰੂਫ ਦੇ ਦਿੰਨੇ ਕਿ ਕਿ ਇਹ ਨਹੀਂ ਇਹ ਦੋਛਣ ਆ ਵੀ ਹਾਰ ਗਿਆ ਜਦੋਂ ਉਥੇ ਕੰਮ ਹੀ ਉਥੇ ਜਾ ਕੇ ਕਰਦੇ ਸੀ ਇਹਨੇ ਹਾਰ ਗਿਆ ਤੇ ਹੁਣ ਇਹਨਾਂ ਨੇ ਮਦਦ ਕੀਤੀ ਜਿੱਤਿਆਂ ਲੱਗੋ ਪਹਿਲਾਂ ਜਦੋਂ ਜਤੌਨ ਚ ਕੀਤੀ 12 ਕੇ ਮਦਦ ਭੁੱਲਰ ਪਰਵਾਨ ਨੇ ਭੁੱਲਰ ਦੀ ਫੋਟੋ ਲਾਈ ਨਾਲ ਹੈ ਬੀਬੀ ਜੀ ਦੀ ਲਾਈ ਫੋਟੋ ਉਦੋਂ ਇਹ ਨਹੀਂ ਗੱਲ ਹੋਈ ਕਿ ਇਹਨਾਂ ਦੁਆਰਾ ਸੇਵਾ ਕਰਨਾ ਨਹੀਂ ਹੁਣ ਕਾਹ ਹੋ ਗਿਆ ਜੀ ਨਹੀਂ ਜੀ ਇਹ ਤਾਂ ਪਾਰਟੀ ਨੇ ਹੁੰਦਾ ਪਾਰਟੀ ਕਿਤੇ ਵੀ ਸਾਨੂੰ ਲਾਸਟ ਕੋਟਾ ਲਾਸਟ ਕੋਟਾ ਹੈ ਜਿਹੜੇ ਬਾਕੀ ਲੀਡਰ ਬਾਹਰ ਗੱਡੇ ਆ ਉਹਨੇ ਅਕੇਲੇ ਦੀ ਤੋਰੇ ਹੱਸਦਾ ਇਹਦੀ ਕੀ ਰਿਪੋਰਟ ਰਹੂਗੀ ਕੋਟ ਕੀ ਜੀ ਉਹ ਬਾਗੀ ਆ ਹੁਣ ਦੇਖੋ ਕਿਹੜੀ ਪਾਰਟੀ ਚ ਜਾ ਕੇ ਇਲੈਕਸ਼ਨ ਲੜਦੇ ਆ ਆਪ ਦੀ ਪਾਰਟੀ ਬਣਾਉਂਦੇ ਆ ਜਾਂ ਕਿਸੇ ਚ ਮਰਜ ਹੋਣੇ ਮੈਨੂੰ ਤਾਂ ਲੱਗਦਾ ਕਿਸ ਮਰਜ ਮੁਰਜ ਹੋ ਜਾਣਗੇ ਜੀ ਕਾਲੀ ਦਲ ਦੀ ਗੀਰ ਬੋਲ ਰੋਗੇ ਲੱਗਦਾ ਕਾਲੀ ਦਲ ਚੜ੍ਹਦੀ ਕਲਾ ਚ ਰਹੂ ਜੀ ਚਲੋ ਜੀ ਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਆ 100 ਸਾਲ ਤੋਂ ਵੀ ਉੱਪਰ ਉਹ ਪੁਰਾਣੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਇੱਕ ਇਤਿਹਾਸ ਆ ਸ਼੍ਰੋਮਣੀ ਅਕਾਲੀ ਦਲ ਪਾਵਰ ਚ ਆਊਗਾ ਮਤਲਬ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਮਤਲਬ ਸ਼੍ਰੋਮਣੀ ਅਕਾਲੀ ਦਲ ਚਟਾਨ ਵਾਂਗੂ ਆਪਣੇ ਆਪਣੀ ਸੇਵਾ ਨੂੰ ਨਿਭਾ ਰਿਹਾ ਵਾ ਇਹ ਗੱਲ ਕਰਦੇ ਸੀ ਜੇ ਕਹਿੰਦੇ ਤੁਹਾਨੂੰ ਪਾਰਟੀ 'ਚ ਮੌਕਾ ਦੇਊਗੀ ਅਸੀਂ ਪਾਰਟੀ ਦੇ ਹੁਕਮ ਦੇ ਬੱਜੇ ਆ ਅਸੀਂ ਪਾਰਟੀ ਲਈ ਇੱਕ ਵੈਸੇ ਐਜ਼ ਅ ਸਧਾਰਨ ਵਰਕਰ ਬਣ ਕੇ ਵੀ ਕੰਮ ਕਰ ਲੈਣਾ ਜੇ ਸਾਨੂੰ ਕੋਈ ਪਾਰਟੀ ਨਮਾਇੰਦਗੀ ਦੇਊਗੀ ਉਹਦੇ ਲਈ ਵੀ ਸਰਬੱਤੇ ਅਸੀਂ ਤਾਂ ਪਾਰਟੀ ਦੀ ਸੇਵਾ ਕਰਨੀ ਜਿਵੇਂ ਮਰਜੀ ਹੋਵੇ ਪੰਜਾਬ ਵਿੱਚ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਆ ਪੰਜਾਬ 'ਚ ਵਿਕਾਸ ਉਦੋਂ ਹੋਇਆ ਟਿਪ ਇਹ ਇਹ ਪੰਜਾਬ ਦੇ ਲੋਕ ਜਾਣਦੇ ਨੇ ਪੰਜਾਬ ਦਾ ਇਤਿਹਾਸ ਆ ਕੋਈ ਇਹ ਗੱਲ ਨਹੀਂ ਹੈਗੀ ਆ ਆਮ ਪਾਰਟੀ ਮਗਰੋਂ ਆ ਕੇ ਉਹ ਮਤਲਬ ਕਿੱਥੇ ਗਈ ਮੁੜ ਕੇ ਆਈ ਆ ਹੁਣ ਅੱਜ ਕੀ ਹੋ ਰਿਹਾ ਸ਼੍ਰੋਮਣੀ ਕਾਲੇ ਦਲ ਜਨਤਾ ਦੀ ਆਵਾਜ਼ ਆ ਜਨਤਾ ਤੇ ਬਣਾਉਣੀ ਆ ਬੱਚੇ ਜਦੋਂ ਜਨਤਾ ਕਰੂਗੀ ਸ਼੍ਰੋਮਣੀ ਕਾਲੇ ਦਲ ਦੇ ਨਾਲ ਜੁੜੂਗੀ ਪਾਰਟੀ ਪੂਰੀ ਆਪਣੀ ਜਿਹੜੀ ਆ ਯਤਨ ਕਰ ਰਹੀ ਆ ਕੋ ਲੋਕਾਂ ਦੇ ਵਿੱਚ ਜਾ ਕੇ ਆਪਣਾ ਪਾਰਟੀ ਦਾ ਜਿਹੜਾ ਠੀਕ ਹੈ ਜੀ ਕੰਡਾ ਉੱਚਾ ਕਰਨਾ ਜੀ ਜਿਹੜਾ ਡਿਪੂਟਰ ਦੇ ਟੀਨਾ ਕਾਲੇ ਦਲ ਦਾ ਡੋਨ ਗਿਆ ਉਹ ਨੂੰ ਸਰਵਾਈਵ ਕਰਨ ਦੀ ਕੀ ਕਰੋਗੇ ਅਸੀਂ ਤਾਂ ਜੀ ਸਾਡੇ ਤਾਂ ਜਿਵੇਂ ਵਰਕਰਾਂ ਦਾ ਸੀ ਸਤਿਕਾਰ ਕਰਨਾ ਜਾਣਦੇ ਆ ਅਸੀਂ ਤਾਂ ਉਹਨਾਂ ਨੂੰ ਹੱਥਾਂ ਦਾ ਚੱਕ ਕੇ ਉਹਨਾਂ ਦਾ ਸਤਿਕਾਰ ਕਰਾਂਗੇ ਜੀ ਵੱਧ ਤੋਂ ਵੱਧ ਕਾਲੀ ਦਲ ਦੀ ਸੋਚ ਤੇ ਪੈਰਾ ਦੇਵਾਂਗੇ ਆਏ ਮੱਲੇ ਵਰਕਰਾਂ ਦੀ ਬਾਹ ਫੜਾ ਕੇ